ਅੱਜ ਦੇ ਤੁਹਾਨੂੰ ਮਿੰਟੂ ਜੀ ਦੀ ਬਜਾਏ ਬਾਬਾ ਜੀ ਕਹਿਣ ਨੂੰ ਦਿਲ ਕਰਦਾ, ਕਿਉਂਕਿ ਤੁਹਾਡੀ ਕੱਲ੍ਹ ਵਾਲੀ ਭਵਿੱਖਬਾਣੀ ਆ ਜਿਹੜੀ ਉਹ ਸੱਚੀ ਸਾਬਤ ਹੋ ਗਈ ਹੈ, ਕਿਉਂਕਿ ਤੁਸੀਂ ਕੱਲ੍ਹ ਕਿਹਾ ਸੀ ਕਿ ਭਾਈ ਹੌਸਲਾ ਰੱਖੋ, ਮੇਰਾ ਦਿਲ ਕਹਿ ਰਿਹਾ ਕਿ ਸਰਪੰਚ ਸਾਹਿਬ ਮੈਡਲ ਲੈ ਕੇ ਆਉਣਗੇ।
ਨਹੀਂ ਨਹੀਂ ਨਹੀਂ, ਹਾਂ, ਦੇਖ ਲਓ ਸਰਪੰਚ ਸਾਹਿਬ ਨੇ ਕਮਾਲ ਕਰ।
ਜੀ
ਮੈਂ ਘਰੇ ਬੈਠਾ ਸੀਗਾ, ਚਲੋ ਇੱਕ ਪ੍ਰਾਈਵੇਟ ਗੱਲ ਦੱਸਾਂ, ਤੋ ਅਸੀਂ ਦੋਵੇਂ ਜੀ ਬੈਠੇ ਸੀ।
ਜੀ
ਉਹ ਇੱਕ ਘੰਟਾ ਹੁੰਦਾ 24 ਘੰਟਿਆਂ ਚੋਂ, ਜਦੋਂ ਇੱਥੇ ਜਾਈਏ ਤੇ ਘੰਟਾ ਕੁ ਬਚਦਾ।
ਜੀ ਜੀ।
ਤੇ ਉਹ ਮਤਲਬ ਕਿ ਜਦੋਂ ਉਹਨੇ ਦੂਸਰਾ ਗੋਲ ਕੀਤਾ ਨਾ, ਤੇ ਜੋ ਮੇਰਾ ਰਿਐਕਸ਼ਨ ਸੀ ਹੁਣ ਮੈਂ ਇੱਥੇ ਕਰ ਨਹੀਂ ਸਕਦਾ।
ਹੂੰ। ਅੱਛਾ ਜੀ।
ਤੇ ਉਹ ਮੇਰੇ ਨਾਲ ਦੀ ਕਹਿੰਦੀ ਕਿ ਠੀਕ ਆ, ਮਤਲਬ ਕਿ ਕੁਝ ਹਿੱਲ ਤੇ ਨਹੀਂ ਗਿਆ, ਜਿਵੇਂ ਪੰਜਾਬੀ ਚ ਕਹਿੰਦੇ
ਹੂੰ। ਅੱਛਾ, ਕਈ ਵਾਰੀ ਸ਼ੱਕ ਨਾਲ ਵੀ ਪੁੱਛ ਲੈਂਦੀ ਵੀ ਅੱਜ ਕੀ ਹੋ ਗਿਆ ਹੈ।
ਹਾਂ ਵੀ ਠੀਕ ਆ। ਸੋ ਇੰਨੀ ਖੁਸ਼ੀ ਸੀ ਯਾਰ।
ਜੀ।
ਅੱਛਾ, ਗੱਲ ਪਤਾ ਕੀ ਹੁੰਦੀ ਆ ਕਿ ਇੱਕ ਕਈ ਵਾਰ ਤੁਹਾਡਾ ਤਜਰਬਾ ਹੁੰਦਾ ਨਾ, ਤੁਸੀਂ ਉਹਦੇ ਆਧਾਰ ਤੇ ਬੋਲ ਜਾਂਦੇ ਹੋ।
ਹੂੰ। ਜੀ
ਅੱਛਾ, ਹੁਣ ਮੈਂ ਕੋਈ ਬਾਬਾ ਨਹੀਂ ਐ, ਐਵੇਂ ਕੋਈ ਮੇਰੇ ਘਰ ਅੱਗੇ ਵੀ ਐ ਗੱਡੀਆਂ ਦੀ ਲਾਈਨ ਲੱਗ ਜਾਵੇ, ਮੇਰੇ ਕੋਲ ਉਹ ਕੁਛ ਨਹੀਂ ਹੁੰਦਾ ਕਿ 7-8 ਟੇਵੇ ਲਾਓ, ਇੱਕ ਅੱਧਾ ਟਿਕਾਣੇ ਲੱਗ ਗਿਆ ਤੇ ਮੁੜ ਕੇ ਹਨਾ ਉਹ ਤੁਸੀਂ ਕਹਿਣ ਲੱਗ ਜਾਓ ਤੇ ਕਹਾਉਣ ਲੱਗ ਜਾਓ।
ਜੀ। ਹੂੰ ਹੂੰ। ਪਰ ਤੁਸੀਂ ਇੱਕੋ ਲਾਇਆ ਵੀ ਸੱਚਾ ਹੋ ਗਿਆ, ਫਿਰ ਵੇਖ ਲਓ ਨਾ।
ਨਹੀਂ ਨਹੀਂ, ਗੱਲ ਇਹ ਆ ਨਾ ਕਿ ਬਈ ਹਨਾ ਦੇਖੋ, ਚਲੋ ਆਪਣਾ ਇੱਕ ਕੁਝ ਤਜਰਬਾ ਹੁੰਦਾ ਚੀਜ਼ਾਂ ਨੂੰ ਵੇਖਣ ਦਾ, ਵਾਚਣ ਦਾ।
ਜੀ ਜੀ ਬਿਲਕੁਲ।
ਇੱਕ ਇਹ ਹੁੰਦਾ ਕਿ ਤੁਸੀਂ ਜਦੋਂ ਮਤਲਬ ਕਿ ਰੂਹ ਤੋਂ ਕੋਈ ਚੀਜ਼ ਜਿਹੜੀ ਹੈ ਨਾ ਵਿਜ਼ੂਅਲਾਈਜ਼ ਕਰਦੇ ਹੋ, ਵਿਜ਼ੂਅਲਾਈਜੇਸ਼ਨ ਜਿਹੜੀ ਹੁੰਦੀ ਹੈ, ਤਾਂ ਮੈਨੂੰ ਐਤਕੀ ਲੱਗ ਰਿਹਾ ਸੀਗਾ ਕਿ PR Sreejesh ਜਿਹੜਾ ਹੈ ਨਾ, ਉਹ ਮੈਡਲ ਤੋਂ ਬਗੈਰ ਨਹੀਂ ਜਾ ਰਿਹਾ, ਕਿਉਂਕਿ ਉਹਦਾ ਪਿਛਲੀ ਵਾਰੀ ਗੋਲ ਪੋਸਟ ਤੇ ਚੜ੍ਹ ਕੇ ਬੈਠਣਾ ਉਹ ਮੈਨੂੰ ਊਂ ਹੀ ਲੱਗ ਰਿਹਾ ਸੀਗਾ।
ਹੂੰ। ਜੀ। ਹੂੰ ਹੂੰ।
ਮੈਂ ਵਿਜ਼ੂਅਲਾਈਜ਼ ਕਰ ਰਿਹਾ ਸੀ ਕਿ ਉਹ ਬੰਦਾ ਹੁਣ ਜਾਣ ਲੱਗਿਆਂ ਗੋਲ ਪੋਸਟ ਦੇ ਉੱਤੇ ਜ਼ਰੂਰ ਬੈਠੇਗਾ।
ਜੀ। ਹੂੰ ਹੂੰ।
ਤਾਂ ਜਦੋਂ ਹਾਂਜੀ, ਉਹ ਜਦੋਂ ਵਿਜ਼ੂਅਲਾਈਜੇਸ਼ਨ ਤੁਹਾਡੀ ਜਿਹੜੀ ਨਾ ਇਸ ਤਰ੍ਹਾਂ ਦੀ ਹੁੰਦੀ ਹੈ ਨਾ, ਤਾਂ ਉਹ ਕਈ ਵਾਰ ਫਿਰ ਇਤਫਾਕ 'ਚ ਬਦਲ ਜਾਂਦੀ ਹੈ, ਸੱਚ 'ਚ ਬਦਲ ਜਾਂਦੀ ਹੈ।
ਪਰ ਉਹ ਹੋਇਆ। ਜੀ। ਹੂੰ।
ਸੋ ਉਹ ਮੈਨੂੰ ਵੀ ਨਹੀਂ ਸੀ ਪਤਾ ਇੱਥੋਂ ਆਪਣੀਆਂ, ਕਿਉਂਕਿ ਗੱਲਾਂ ਬਾਤਾਂ ਹੁੰਦੀਆਂ, ਆਪਾਂ ਜਾਂਦੇ ਹਾਂ, ਰਿਲੈਕਸ ਕਰਦੇ ਹਾਂ, ਠੀਕ ਆ।
ਹਾਂ ਬਿਲਕੁਲ।
ਤੋ ਜਦੋਂ ਕਿਸੇ ਨੇ ਮੈਨੂੰ WhatsApp 'ਤੇ ਕੱਟ ਕੇ ਭੇਜੀ, ਫਿਰ ਮੈਂ ਹਾਂਜੀ ਫਿਰ ਮੈਂ ਦੇਖਿਆ ਤਾਂ ਕਈ ਥਾਈਂ ਹੋਈ ਪਈ, ਫਿਰ ਮੈਂ ਵੀ ਸ਼ੇਅਰ ਕੀਤੀ, ਮੈਂ ਕਿਹਾ ਆਪਾਂ ਵੀ ਫੁਕਰੀ ਮਾਰ ਲਈਏ ਥੋੜ੍ਹੀ ਜਿਹੀ।
ਕਈ ਦੋਸਤਾਂ ਨੇ ਕੱਟ ਕੇ ਪਾਈਆਂ ਕਲਿੱਪਸ। ਹੂੰ। ਚਲੋ ਚੰਗੀ ਗੱਲ। ਸ਼੍ਰੀਜੇਸ਼ ਦੀ ਗੱਲ ਹੋਈ ਹੈ, ਉਹਨਾਂ ਨੇ ਵੀ ਵਿਦਾਈ ਲੈ ਲਈ ਹੈ ਕਹਿੰਦੇ ਆ, ਮੈਡਲ ਚੱਕਿਆ, ਭਾਰਤੀਆਂ ਨੂੰ ਖੁਸ਼ ਕੀਤਾ, ਹਿੰਦੁਸਤਾਨੀਆਂ ਨੂੰ ਖੁਸ਼ ਕੀਤਾ, ਫਿਰ ਕਹਿੰਦੇ ਕਿ ਭਾਈ ਆਪਾਂ ਹੁਣ ਚੱਲੇ ਹਾਂ, ਵਿਰਾਮ ਲੈਂਦੇ ਹਾਂ ਅੱਗੇ ਦੇ ਸਫ਼ਰਾਂ 'ਤੇ।
ਹਾਂਜੀ ਹਾਂਜੀ ਜੀ ਜੀ।
ਹਾਂ
ਨਾ ਨਾ, ਵਿਰਾਮ ਕਿੱਥੇ ਸੁਖਮ ਸਾਹਿਬ, ਆਹੀ ਤੇ ਚੀਜ਼ ਹੁੰਦੀ ਹੈ।
ਜੀ। ਹੂੰ
ਪਹੁੰਚਿਆ ਬੰਦਾ, ਚੈਂਪੀਅਨ ਬੰਦਾ, ਜਾਂ ਕਹਿ ਲਓ ਕਿ ਜਿਹੜਾ ਸਿਰੜੀ ਬੰਦਾ ਹੈ ਜਾਂ ਜਿਹੜਾ ਰਵਾਨਗੀ 'ਚ ਰਹਿਣ ਵਾਲਾ ਬੰਦਾ ਹੈ, ਉਹ ਕਿਤੇ ਇੱਕ ਥਾਂ ਟਿਕ ਕੇ ਨਹੀਂ ਬਹਿੰਦਾ।
ਹੂੰ। ਟਿਕ ਕੇ ਨਹੀਂ ਬਹਿੰਦਾ, ਬਿਲਕੁਲ।
ਇੱਕ ਮੰਜ਼ਿਲ ਉਹਦੇ ਵਾਸਤੇ ਇੱਕ ਪੜਾਅ ਹੁੰਦੀ ਹੈ।
ਜੀ ਜੀ।
ਜਦੋਂ ਬੰਦਾ ਮੰਜ਼ਿਲ ਨੂੰ ਮੰਜ਼ਿਲ ਸਮਝ ਕੇ ਉਹਦੇ 'ਚ ਘਰ ਪਾ ਕੇ ਬਹਿ ਗਿਆ ਨਾ, ਬਸ ਉਹਨੂੰ ਕਹਿੰਦੇ ਆ ਕੰਫਰਟ ਜ਼ੋਨ।
ਹੂੰ। ਫੇਰ ਔਖਾ।
ਤੇ ਕੰਫਰਟ ਜ਼ੋਨ ਮੈਂ ਕਹਿੰਦਾ ਹੁੰਦਾ ਕਿ ਕੰਫਰਟ ਜ਼ੋਨ ਕੱਕੇ ਨਾਲ ਕੰਫਰਟ ਜ਼ੋਨ ਨਹੀਂ, ਉਹ ਕੱਕੇ ਨਾਲ ਕਬਰਗਾਹ ਹੈ।
ਹਾਂ ਸਹੀ ਗੱਲ।
ਤੁਹਾਡਾ ਜਿਹੜਾ ਟੈਲੈਂਟ ਹੈ ਨਾ, ਉਹ ਉਹਦੇ ਵਿੱਚ ਦਫਨ ਹੋ ਜਾਂਦਾ ਹੈ।
ਜੀ।
ਜੋ ਤੁਹਾਡੀਆਂ ਸੰਭਾਵਨਾਵਾਂ ਹੁੰਦੀਆਂ ਨਾ, ਕੰਫਰਟ ਜ਼ੋਨ ਉਹ ਖਾ ਜਾਂਦਾ ਹੈ।
ਹੂੰ ਹੂੰ ਹੂੰ। ਬਿਲਕੁਲ।
ਸੋ ਇਸ ਵਾਸਤੇ ਤੁਸੀਂ ਆ ਦੇਖੋ, ਹੁਣੇ ਹੀ ਖਬਰ ਬ੍ਰੇਕ ਹੋਈ ਹੈ ਸੁਖਮ ਸਾਹਿਬ ਕਿ ਜਿਹੜੇ ਸ਼੍ਰੀਜੇਸ਼ ਆ PR, ਅਸੀਂ PR ਨੂੰ ਸਾਡੇ ਬੱਚੇ ਤਰਸਦੇ ਫਿਰਦੇ, ਕੈਨੇਡਾ ਦੀ ਮਿਲ ਜੇ, ਆਸਟ੍ਰੇਲੀਆ ਦੀ ਮਿਲ ਜੇ, ਉਹਦੇ ਨਾਂ ਨਾਲ ਪੱਕੀ PR ਹੈ।
ਜੀ। ਜੀ। ਹੂੰ ਹੂੰ ਬਿਲਕੁਲ ਬਿਲਕੁਲ। PR ਹੈ, ਬਿਲਕੁਲ।
ਖਬਰ ਇਹ ਆ ਰਹੀ ਹੈ ਕਿ ਜੂਨੀਅਰ ਟੀਮ ਦਾ ਉਹਨੂੰ ਕੋਚ ਬਣਾ ਵੀ ਦਿੱਤਾ ਹੈ।
ਆਹ ਲਓ, ਮੈਂ ਤੇ ਵਿਰਾਮ ਐਵੇਂ ਕਹਤਾ, ਉੱਥੇ ਫਿਰ ਚੱਲ ਪਿਆ ਸਫ਼ਰ ਤੇ।
ਕਮਾਲ ਦੀ ਗੱਲ, ਘਰੇ ਨਹੀਂ ਆਇਆ, ਘਰੇ ਨਹੀਂ ਆਇਆ ਬੰਦਾ, ਤਾਂ ਉਹਨੇ ਕਿਹਾ ਕਿ ਹੁਣ ਪਨੀਰੀ ਤਿਆਰ ਕਰਾਂਗੇ।
ਹੂੰ। ਹਾਂ, ਇਹ ਤਾਂ ਉਦੋਂ ਵੀ ਵੱਡਾ ਕੰਮ।
ਬਈ ਗੱਲ ਇਹ ਆ ਕਿ ਮੇਰੀ ਫਸਲ ਪੱਕ ਗਈ ਤਾਂ ਕੋਈ ਗੱਲ ਨਹੀਂ ਹੈ ਯਾਰ, ਵਿਹਲੇ ਨਹੀਂ ਬੈਠਣਾ।
ਜੀ। ਹੂੰ ਹੂੰ।
ਤੇ ਇਹਦੇ ਤੋਂ ਇਲਾਵਾ ਹੁਣ ਆਪਾਂ ਇੱਕ ਹੋਰ ਸਫ਼ਰ ਸ਼ੁਰੂ ਕਰਦੇ ਹਾਂ।
ਕਿਆ ਬਾਤ, ਕਿਆ ਬਾਤ।
ਇਹੀ ਜ਼ਿੰਦਗੀ ਆ, ਇਹੀ ਜ਼ਿੰਦਗੀ ਆ। ਨਹੀਂ ਤੇ ਮੈਂ ਤੇ ਆਖਿਆ ਸੀਗਾ ਕਿ ਇਹ ਬੰਦਾ ਨਵੰਬਰ ਦੇ ਮਹੀਨੇ ਵਾਂਗੂ ਸਾਡੇ ਹੱਥੋਂ ਜਾ ਤੇ ਰਿਹਾ ਹੈ ਤੇ ਦਸੰਬਰ ਦੀਆਂ ਰਾਤਾਂ 'ਚ ਅਸੀਂ ਇਹਨੂੰ ਯਾਦ ਕਰਾਂਗੇ, ਠੰਡੀਆਂ ਰਾਤਾਂ 'ਚ ਹੈਂ।
ਯਾਦ ਕਰ, ਸਹੀ ਗੱਲ ਹੈ।
ਪਰ ਕੰਮ ਬਣ ਗਿਆ, ਵਾਪਸ ਆ ਗਿਆ, ਕਿਸੇ ਨਾ ਕਿਸੇ ਰੂਪ 'ਚ ਆ ਗਿਆ।
ਜੀ ਜੀ ਜੀ।
ਹਾਲਾਂਕਿ ਮੈਂ ਤੇ ਬੇਨਤੀ ਕਰਨੀ ਸੀ ਉਹ ਚਾਚਾ ਹਜੇ ਹੋਰ ਖੇਡ ਲਾ, ਕੋਈ 4 ਸਾਲ ਹੋਰ ਖੇਡ ਲਾ, ਖੇਡ ਸਕਦਾ ਸੀ।
ਪਰ ਉਹ ਕਈ ਦੀਵੇ ਜਗਾਉਣ ਲੱਗਿਆ ਹੈ।
ਪਰ ਹਾਂਜੀ ਹੁਣ ਨਹੀਂ, ਹੁਣ ਹੱਥ ਜੋੜ ਕੇ ਨਹੀਂ ਕਹਿਣਾ ਕਿ ਚਾਚਾ ਹੋਰ ਖੇਡ ਲਾ ਜਾਂ ਵੀਰੇ ਹੋਰ ਖੇਡ ਲਾ।
ਇਹ ਉਦੋਂ ਵੀ ਸੋਹਣੀ ਗੱਲ ਹੈ। ਹੂੰ। ਜੀ। ਹੁਣ ਤਾਂ ਬਾਬੇ ਨਾਨਕ ਵਾਲੀ ਗੱਲ ਹੈ ਭਾਈ।
ਹੁਣ ਕਹਿਣਾ ਕਿ ਨਹੀਂ ਨਹੀਂ, ਹੁਣ ਤੂੰ ਹੁਣ ਖੇਡਣ ਜੋਗੇ ਕਰਦੇ ਯਾਰ, ਕਿਉਂਕਿ ਤੂੰ ਕਰ ਸਕਦਾ ਹੈ।
ਜੀ
ਤੇ ਗੱਲ ਇਹ ਆ ਕਿ ਆਪਾਂ ਕਹਿ ਤੇ ਦਿੰਦੇ ਆ ਕਿ ਉਹ ਨਾ ਇੱਕ ਕਿਸੇ ਨੇ ਸ਼ਾਇਰੀ ਲਿਖੀ ਹੈ ਕਿ ਮੈਂ ਜਾਣਤਾ ਹੂੰ ਮੇਰੇ ਜਾਨੇ ਕੇ ਬਾਅਦ खूब रोएगा वो, क्या हुआ हंस कर रवाना कर रहा है।
ਜੀ। ਹੂੰ।
ਗੱਲ ਇਹ ਹੈ ਕਿ ਆਪਾਂ ਕਈ ਵਾਰ ਨਾ ਹੱਸ ਕੇ ਰਵਾਨਾ ਤੇ ਕਰਦੇ ਹਾਂ ਕਿ ਚਲੋ ਯਾਰ ਕੈਰੀਅਰ ਦਾ ਅੰਤ ਹੋ ਗਿਆ, ਪਰ ਜਦੋਂ ਲੋੜ ਪੈਂਦੀ ਹੈ ਨਾ ਉਦੋਂ ਫਿਰ ਯਾਦ ਆਉਂਦਾ ਬੰਦਾ।
ਆਹਾ, ਕਿਆ ਬਾਤ ਹੈ, ਕਿਆ ਬਾਤ ਹੈ। ਜੀ। ਹੂੰ, ਬਿਲਕੁਲ। ਫਿਰ ਯਾਦ ਆਉਂਦੇ, ਸਹੀ ਗੱਲ।
ਉਹ ਹੁਣ ਜਦੋਂ ਕਿਤੇ ਫੱਟਾ ਖੜਕਿਆ ਕਰੇਗਾ ਨਾ, ਸਾਨੂੰ ਸ਼੍ਰੀਜੇਸ਼ ਯਾਦ ਤੇ ਜ਼ਰੂਰ ਆਇਆ ਕਰੇਗਾ।
ਯਾਦ ਹੈ ਕਰ। ਜੀ ਜੀ ਜੀ।
ਉਹ ਇੱਕ ਗਾਣਾ ਵੀ ਸੀ ਨਾ ਉਦੋਂ, ਯਾਦ ਤਾਂ ਜ਼ਰੂਰ ਆਏ ਹੋਣਗੇ ਨਾ। ਗੱਲ ਇਹ ਆ ਕਿ ਉਹ ਜ਼ਰੂਰ ਯਾਦ ਆਉਂਦੇ ਆ ਬੰਦੇ, ਦਿਨ ਤੇ ਪੁਰਾਣੇ ਯਾਦ ਆਏ ਹੋਣਗੇ।
ਹੂੰ। ਦਿਨ ਤਾਂ ਪੁਰਾਣੇ ਯਾਦ ਆ ਗਏ ਹੋਣਗੇ ਹੈਂ। ਲਵਲੀ ਨਿਰਮਾਣ।